ਆਮ ਆਦਮੀ ਪਾਰਟੀ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਐਮਸੀ ਭਾਈਚਾਰਾ ਜਿੰਦਾਬਾਦ ਪਿਛਲੇ 26 ਤਾਰੀਖ ਨੂੰ ਨਗਰ ਕੌਂਸਲ ਲਾਭਾ ਦੇ ਵਿੱਚ ਇੱਕ ਬੇਪਰੋਸਕੀ ਦਾ ਮਤਾ ਜਿਹੜੇ ਮਜੂਦਾ ਸਾਡੇ ਪ੍ਰਧਾਨ ਨੇ ਸੁ리아ਤਾ ਚਾਹਵਲਾ ਜੀ ਪੰਜਾਬ ਦੇ ਖਿਲਾਫ ਇੱਕ ਮਤਾ ਪਿਆ ਸੀਗਾ ਤੇ ਕਾਫੀ ਦਿਨ ਤੋਂ ਕਸ਼ਮਕਸ਼ ਸੀਗੀ ਔਰ ਕਿਉਂਕਿ ਸਾਰੇ ਆਪਣੇ ਪੁਰਾਣੇ ਲਗ ਲਗ ਪਾਰਟੀਆਂ ਨੂੰ ਮੈਂ ਸਭ ਦੇ ਸਤਿਕਾਰ ਕਰਨਾ ਔਰ ਇਹਨਾਂ ਨਾਲ ਗੱਲਬਾਤ ਮੈਂ ਕੀਤੀ ਕਿ ਇਹ ਪ੍ਰੋਬਲਮ ਕੀ ਹੈ ਤੇ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਮਜੂਦਾ ਪ੍ਰਧਾਨ ਨੇ ਨਗਰ ਕੌਂਸਲ ਲਾਭਾ ਦੇ ਦੀ ਸੀ ਉਹਨਾਂ ਦਾ ਅਸਤੀਫਾ ਚਾਹੁੰਦੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਅਸਤੀਫਾ ਤਾਂ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਪ੍ਰੋਬਲਮ ਆਈ ਜਿਵੇਂ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਦੀ ਗੱਲ ਆਈ ਕੋਈ ਕਾਨੂੰਨ ਦਾ ਕੰਮ ਹੈ ਜੀ ਐਫ ਆਈ ਆਰ ਹੋ ਗਈ ਉਹਨਾਂ ਦੀ ਜ਼ਮਾਨਤ ਹੋ ਗਈ ਕਾਨੂੰਨ ਨੇ ਆਪਣਾ ਕੰਮ ਕਰਨਾ ਜੇ ਉਹ ਦੋਸ਼ੀ ਨੇ ਸਜ਼ਾ ਹੋ ਗਈ ਜੇ ਨਹੀਂ ਦੋਸ਼ੀ ਤਾਂ ਉਹਨਾਂ ਨੂੰ ਬਰੀ ਕਰ ਦੇਣਾ ਇਹ ਕਾਨੂੰਨ ਦਾ ਕੰਮ ਹੈ ਜਿਹਦੇ ਵਿੱਚ ਕੋਈ ਕਿਸੇ ਦਾ ਕੋਈ ਲੈਣ ਦੇਣ ਨਹੀਂ ਪਰ ਨਗਰ ਕੌਂਸਲ ਦੇ ਵਿੱਚ ਜਿਹੜਾ ਕਿਉਂਕਿ ਮੇਰੀ ਜਦੋਂ ਮੈਂ ਐਮ ਐਲ ਏ ਬਣਿਆ ਤਾਂ ਮੇਰਾ ਮਕਸਦ ਹਮੇਸ਼ਾ ਇਹ ਰਿਹਾ ਕਿ ਐਮ ਸੀ ਚਾਹੇ ਆਵਾ ਦੀ ਪਾਰਟੀ ਦੇ ਨੇ ਚਾਹੇ ਐਮ ਸੀ ਅਕਾਲੀ ਦਲ ਦੇ ਨੇ ਚਾਹੇ ਐਮ ਸੀ ਕਾਂਗਰਸ ਪਾਰਟੀ ਉਹ ਸਭ ਨੂੰ ਨਾਲ ਲੈ ਕੇ ਚੱਲੇ ਹਾਂ ਸਭ ਦਾ ਬਰਾਬਰ ਜਿਹੜਾ ਜੀ ਹੱਕ ਰੱਖਿਆ ਕਦੇ ਕੋਈ ਕੰਸੀ ਇਹ ਨਹੀਂ ਕਹਿ ਸਕਦਾ ਕਿ ਕਿਸੇ ਨਾਲ ਕੋਈ ਤੱਕਾ ਜਾਂ ਕਿਸੇ ਦੇ ਬਾੜ ਦੇ ਵਿੱਚ ਕੰਮਕਾਰ ਦੇ ਵਿੱਚ ਹੱਕ ਤੇ ਪਰਸਨਲ ਤੌਰ ਤੇ ਇੰਡੀਵਿਜੁਅਲ ਤੌਰ ਤੇ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਵੇ ਜਿਹੜੀ ਮੇਰੀ ਨੌਲੇਜ ਚ ਨਹੀਂ ਹੈਗੀ ਜਾਂ ਕਿਤੇ ਕਈ ਵਾਰੀ ਉਹ ਗੱਲ ਮੇਰੇ ਤੱਕ ਨਹੀਂ ਪਹੁੰਚੀ ਉਹ ਗੱਲ ਇੱਕ ਵੱਖਰੀ ਹੈ ਉਹ ਬੇਪਰੋਸ਼ਕੀ ਦਾ ਮਤਾ ਜਿੰਨਾ ਸੀ ਮੈਂ ਸਭ ਨੂੰ ਬੇਨਤੀ ਕੀਤੀ ਕਿ ਪਹਿਲੀ ਗੱਲ ਤਾਂ ਇਹ ਕਿ ਬੇਪਰੋਸ਼ਕੀ ਦਾ ਮਤਾ ਕਰਨ ਦੀ ਜ਼ਰੂਰਤ ਹੀ ਨਹੀਂ ਤੁਸੀਂ ਦੱਸੋ ਵੀ ਕਰਨਾ ਕੀ ਹੈ ਕਹਿੰਦੇ ਜੀ ਅਸਲੀਕਾ ਮੇਕਨ ਜੀ ਸਿਫਾ ਆਲਰੇਡੀ ਮੇਰੀ ਗੱਲ ਹੋ ਗਈ ਹੈ। ਅੰਦੀ ਸਿਫਾ ਦੀ ਕੋਈ ਗੱਲ ਨਹੀਂ ਜੀ ਸਿਫਾ ਸਿੰਘ ਦੇ ਦੇ ਦਿੰਦੇ ਠੀਕ ਹੈ ਜੀ। ਐ ਸਮਝ ਲਓ ਕਿ ਉਹਨਾਂ ਦਾ ਸਿਫਾ ਆ ਗਿਆ। ਤੇ ਉਹ ਸਿਫਾ ਸੀ ਫਿਰ ਭੇਜ ਦੇਣਾ ਜੀ ਸਰਕਾਰ ਕੋਲ ਇਸ ਸਿਫਾ ਮਾਨ ਸਾਹਿਬ ਤੁਹਾਡੇ ਕੋਲ ਆ ਗਿਆ ਲਿਖਤੀ ਰੂਪ ਚ। ਆ ਬਿਲਕੁਲ ਆਈ ਗਿਆ ਜੀ। ਜੀ ਹਾਂ ਜੀ। ਪਰ ਪਹਿਲੀ ਗੱਲ ਇਹ ਸੀ ਕਿ ਜਿਹੜਾ ਬੇਪਰਵਾਹੀ ਦਾ ਮਤਾ ਪਾਇਆ ਕਿ ਤੁਸੀਂ ਇਹ ਕੈਨਸਲ ਕਰ ਦਿਓ ਕਿ ਬੇਪਰਵਾਹੀ ਦੇ ਮਤਲਬ ਸਾਨੂੰ ਜ਼ਰੂਰਤ ਹੀ ਨਾ ਪਵੇ। ਤੇ ਅੱਜ ਮੇਰੇ ਕੋਲ ਇਹ ਲੈਟਰ ਆ ਸਾਰੇ ਮੇਰੇ ਭਰਾ ਬੈਠੇ ਨੇ ਸਾਰਿਆਂ ਨੇ ਲਿਖਤੀ ਰੂਪ ਦੇ ਵਿੱਚ ਸਾਈਨ ਕਰਦੇ ਆ। ਕਿ ਜਿਹੜਾ ਕੱਲ ਜਿਹੜਾ ਵਿਪਰੋਸਕੀ ਦਾ ਮਤ ਆਉਣਾ ਸੀ ਉਹਦੇ ਵਿੱਚ ਅਸੀਂ ਕਿਤੇ ਕੋਈ ਨਹੀਂ ਜਾਊਗਾ ਅਸੀਂ ਤੁਹਾਡੇ ਨਾਲ ਸਹਿਮਤ ਆ ਔਰ ਤੁਸੀਂ ਸਾਡੀ ਗੱਲ ਮੰਨ ਲਈ ਹੈ ਜੀ ਅਸੀਂ ਤੁਹਾਡੇ ਨਾਲ ਸਹਿਮਤ ਆ ਤੇ ਉਹ ਉਹ ਸਬੰਧ ਦੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ ਤਾਂ ਤੁਸੀਂ ਜਿਵੇਂ ਦੇਖ ਰਹੇ ਹੋ ਕੈਮਰੇ ਸਾਰੇ ਮੇਰੇ ਭਰਾ ਬੈਠੇ ਨੇ ਇੱਥੇ ਇਹ ਸਾਰਾ ਪਰਿਵਾਰ ਹੈ ਜੀ ਨਾਬੇ ਦਾ ਪਰਿਵਾਰ ਆ ਸਾਡਾ ਆਪੇ ਦੇ ਵਿੱਚ ਸਭੇ ਚਾਰ ਕਿਸਾਨ ਜ ਹੈ ਇੱਕ ਦੂਜੇ ਨਾਲ ਰੋਜ਼ ਮਿਲਣਾ ਗਿਲਣਾ ਅਲੱਗ ਅਲੱਗ ਪਾਰਟੀਆਂ ਹੋ ਸਕਦੀਆਂ ਨੇ ਪਰ ਸਾਡੇ ਵਿਚਾਰ ਇੱਕ ਨੇ ਸਾਡਾ ਸ਼ਹਿਰ ਇੱਕਾ ਸਾਡਾ ਮਿਲਣਾ-ਗਿਲਣਾ ਰੋਜ਼ ਦਾ ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਬੇਪਰੋਚੀ ਦਾ ਮਤਦਾ ਸੀਗਾ ਉਹ ਰੱਦ ਕਰ ਦਿੱਤਾ ਗਿਆ ਔਰ ਪੰਕਜ ਪੁਹਰਾ ਦਾ ਜਿਹੜਾ ਮੇਨ ਇਸ਼ੂ ਸੀਗਾ ਕਿਉਂਕਿ ਉਹਨਾਂ ਦੀ ਇਨਕੁਆਇਰੀ ਚੱਲ ਰਹੀ ਆ ਪਰਚਾ ਹੋ ਗਿਆ ਤਾਂ ਉਹਦੇ ਬਿਹਾਫ ਤੇ ਉਹਨਾਂ ਦਾ ਜਿਹੜਾ ਅਸਤੀਫਾ ਉਹ ਲੈ ਲਿਆ ਗਿਆ ਹੈ ਤੇ ਉਹ ਅਸਤੀਫਾ ਜਿਹੜਾ ਉੱਪਰ ਭੇਜਾਂਗੇ ਉਹ 1 2 4 ਦਿਨਾਂ ਦੇ ਵਿੱਚ ਮਨਜ਼ੂਰ ਹੋ ਕੇ ਜਦੋਂ ਆਜੂਗਾ ਅਸਤੀਫਾ ਤੁਹਾਡੇ ਕੋਲ ਆ ਗਿਆ ਨੈਕਸਟ ਸਟੈਪ ਐਜ਼ এ ਲਾਰਜ ਜੋ ਨਗਰ ਕੌਂਸਲ ਦਾ ਹੁੰਦਾ ਹੈ ਜੀ ਉਹ ਕੀ ਹੋਊਗਾ ਜੀ ਦੇਖੋ ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਜੀ ਠੀਕ ਹੈ ਨਾ ਪ੍ਰਧਾਨ ਜਿਹੜਾ ਲਾਉਣਾ ਉਹ ਅਸੀਂ ਦੇਖ ਕੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜਿਉਂਦਰਕਾਡ ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜਿੰਨ ਨੂੰ ਥਾਪੜਾ ਦੇਓਗੇ ਉਹ ਪ੍ਰਧਾਨ ਜਿਹੜਾ ਹੋਊਗਾ ਜੀ ਮੈਂ ਮੰਨ ਲਉ ਮੈਂ ਕਹਿ ਦਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਲਓ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਠੀਕ ਹੈ ਇਹ ਸਾਰੇ ਭਰਾ ਜਿਹੜੇ ਨਾਲ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਵਾਉਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ ਤੁਹਾਨੂੰ ਵੋਟ ਪਾਈ ਹੈ ਮੈਨੂੰ ਵੋਟ ਪਾਈ ਹੈ ਆਪਣੇ ਲਈ ਕੰਮ ਪ੍ਰਮੁੱਖ ਹੈ ਜੀ ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ ਕੰਮ ਪ੍ਰਮੁੱਖ ਹੈ ਅਗਰ ਆਪਾਂ ਨੂੰ ਕਿਤੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਤਾਂ ਆਪਾਂ ਫਿਰ ਬਦਲ ਸਕਦੇ ਹਾਂ ਮਾਨ ਸਾਹਿਬ ਜੀ ਮੈਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਅੱਜ ਇਹ ਗੱਲ lobeੜੀ ਐ ਔਰ ਇਹ ਗੱਲ ਕਹਿ ਰਹੇ ਹੋ ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ ਦੇਰੀ ਹੋ ਗਈ ਵੀ ਇੰਨਾ ਵਧੀਆ ਕੰਮ ਜੇ ਪਹਿਲਾ ਹੋ ਜਾਂਦਾ ਜਿਵੇਂ ਅੱਜ ਸਾਰੇ ਕਾਉਂਸਲਰ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਵੀ ਉਹਦੀ ਲੋੜ ਨਹੀਂ ਸੀ ਮੈਨੂੰ ਇਸੇ ਕਰਕੇ ਤਾਂ ਬੈਠੇ ਆ ਜੀ ਸਾਰੇ ਭਰਾਵਾਂ ਨੇ ਸਾਡੀ ਪੈਨ ਰੋਜੀ ਨਾਲ ਬੈਠੇ ਆ ਬਹੁਜਾ ਸਾਹਿਬ ਉਹਨਾਂ ਦੇ ਮਿੱਸੇ ਸਾਰੇ ਜਿੰਨੇ ਵੀ ਭਰਾ ਸਾਰੇ ਇਹ ਸਾਰੇ ਮੈਂ ਇਹਨਾਂ ਨੂੰ ਪਰਿਵਾਰ ਸੰਬੰਧਾਂ ਦੀ ਆਪਣਾ ਇਹਨਾਂ ਨੇ ਕਿਹਾ ਕਿ ਐਮਐਲ ਸਾਬ ਤੁਸੀਂ ਆਪ ਵਿਚ ਆ ਕੇ ਇਸ ਮਸਲੇ ਦਾ ਹੱਲ ਕਰੋ ਅਸੀਂ ਤੁਹਾਡੇ ਨਾਲ ਠੀਕ ਹੈ ਤੇ ਮੈਂ ਇਹ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ ਬਤੌਰ ਐਮਐਲਏ ਮੇਰਾ ਫਰਜ਼ ਬਣਦਾ ਸੀ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਔਰ ਇਹ ਸਾਰੇ ਭਰਾ ਇੱਨੇ ਇਕੱਠੇ ਹੋ ਕੇ ਇਕੱਠੇ ਹੋ ਕੇ ਆਏ ਨੇ ਸਭ ਨੇ ਸਾਈਨ ਕਰਕੇ ਦੇ ਦਿੱਤੇ ਕਿ ਜਿਹੜਾ ਅਸੀਂ ਵੇਖ ਤੋਂ ਸੀ ਦਾ ਮਤ ਦਿੱਤਾ ਸੀ ਉਹ ਅਸੀਂ ਵਾਪਸ ਲੈ ਲਿਆ ਜੀ ਐਮਐਲਏ ਸਾਬ ਤੁਸੀਂ ਕਹਿੰਦੇ ਸੀ ਕਿ ਕਿਸਾਨਾਂ ਦੇ ਨਾਲ ਕੀ ਲੱਗਦਾ ਵੀ ਇਹ ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਆ ਉਸ ਦੀ ਵੀ ਨਿਰਪੱਖ ਜਾਣਤਾ ਹੋਣੀ ਚਾਹੀਦੀ ਦੇਖੋ ਇਹ ਕਾਨੂੰਨ ਦਾ ਕੰਮ ਹੈ ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ ਸਭ ਤੋਂ ਉੱਪਰ ਕਾਨੂੰਨ ਆ ਕਾਨੂੰਨ ਸਰਵਉੱਚ ਆ ਸਾਡੇ ਲਈ ਅਗਰ ਕਿਸੇ ਨੇ ਕੁਝ ਕੀਤਾ ਅਗਰ ਸਾਬਤ ਹੋ ਗਿਆ ਤੁਹਾਨੂੰ ਸਜ਼ਾ ਹੋਏਗੀ ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ ਇਹ ਕਾਨੂੰਨ ਦਾ ਕੰਮ ਆ ਇਹ ਕਾਨੂੰਨ ਨੂੰ ਕਰਨ ਦਿਓ ਕਾਨੂੰਨ ਆਪਣੀ ਕਰ ਰਿਹਾ ਜੀ ਬੋਰਡ ਦੇ ਵਿੱਚ ਜਾਊਗਾ ਉੱਥੇ ਸਬੂਤ ਹੋਣਗੇ ਜੋ ਵੀ ਹੋਊਗਾ ਸਾਰਾ ਕੋਡ ਦਾ ਫੈਸਲਾ ਕੋਡ ਦਾ ਫੈਸਲਾ ਕੋ ਸਰ ਪੁੱਛੇ ਇੱਕ ਤੁਸੀਂ ਨਵਾਂ ਪ੍ਰਧਾਨ ਕਿਹਾ ਵੀ ਤੁਹਾਡੀ ਪਸੰਦ ਦਾ ਇਹ ਨਹੀਂ ਹੋਣਾ ਜਿਹੜਾ ਕਾਬਿਲ ਹੈ ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ ਉਹ ਪ੍ਰਧਾਨ ਚਾਹੀਦਾ ਕਿਉਂਕਿ ਲੋਕ ਚਾਹੁੰਦੇ ਨੇ ਦੇਖੋ ਜਿਹੜੇ ਭਰਾ ਸਾਰੇ ਚੁਣ ਕੇ ਭੇਜਦੇ ਨੇ ਚਾਹੇ ਆਵਾਮਾ ਦੀ ਪਾਰਟੀ ਐ ਚਾਹੇ ਕਾਂਗਰਸ ਆ ਕਾਲੀ ਜੱਤ ਇਹ ਸਾਰੇ ਕਾਬਿਲ ਹੀ ਨੇ ਜੀ ਇਹਨਾਂ 'ਚ ਕੋਈ ਵੀ ਹੋ ਸਕਦਾ ਨਹੀਂ ਨਹੀਂ ਇਹਨਾਂ 'ਚ ਕੋਈ ਕਮੀ ਪੇਸ਼ੀ ਥੋੜਾ ਕਿਸੇ ਜੀ ਦੇ ਆਪਣੇ ਆਪਣੇ ਵਾਰਡ ਦਾ ਹਰ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹਾਂ ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ ਫਿਰ ਜਿਹੜੇ ਪਾਰਟੀ ਦੇ ਵਿੱਚ ਮਿਲ ਕੇ ਚੱਲਦੇ ਨੇ ਉਹਨਾਂ ਦੇ ਭਰੋਸਾ ਪ੍ਰਗਟਾਇਆ ਜਾਂਦਾ ਹੈ ਔਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ ਮੰਨ ਲਓ ਅਗਰ ਮੈਂ ਨਾ ਪਾਵਰ ਚੋਂ ਮੈਂ ਕੋਹਰ ਪਾਰਟੀ ਹੋਵੇ ਜੀ ਪਹਿਲਾਂ ਸਾਡਾ ਕੋ ਇੰਟਰਫੇਰੈਂਸ ਨਹੀਂ ਜਿੱਦੀ ਸਰਕਾਰ ਉਹਨਾਂ ਨੂੰ ਕੰਮ ਕਰਨ ਦਿਓ ਜੀ ਇਸੇ ਕਰਕੇ ਤਾਂ ਆਪਾਂ ਵੋਟ ਪਾਉਨੇ ਠੀਕ ਹੈ ਜੀ ਇਸ ਕਰਕੇ ਮੈਂ ਬੇਨਤੀ ਕਰਦਾ ਨਾਬਾ ਨਿਵਾਸੀਆਂ ਨੂੰ ਵੀ ਕਿ ਨਾਬਾ ਸਾਡੇ ਲਈ ਪ੍ਰੇਫਰ ਹਨ ਨਾਬਾ ਦੀ ਸਫਾਈ ਪ੍ਰੇਫਰ ਹਨ ਨਾਬੇ ਦਾ ਅੱਛਾ ਮਾਹੌਲ ਹੋਵੇ ਹਰੇਕ ਵਾੜ ਦਾ ਕੰਮ ਹੋਵੇ ਜਿਹੜੇ ਸਾਡੇ ਮਸਲੇ ਨੇ ਉਹ ਛੇ ਤਰੀਕੇ ਨਾਲ ਹੱਲ ਹੋਣ ਉਹ ਉਹ ਮੇਰਾ ਮਕਸਦ ਹੈ ਨਗਰ ਕੌਂਸਲ ਵੱਲੋਂ ਨਾ ਸਰ ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ ਇਸ ਵਾਰ ਵੀ ਨਹੀਂ ਹੋਈ ਕੀ ਲੱਗਦਾ ਨਵੇਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ ਇਹ ਸਫਾਈ ਬਿਲਕੁਲ ਇਮਾਨਦਾਰੀ ਨਾਲ ਹੋਵੇ ਦੇਖੋ ਪਿਛਲੀ ਵਾਰੀ ਕੀ ਹੋਇਆ ਸੀਗਾ ਜਦੋਂ ਅਸੀਂ ਟੈਂਡਰ ਲਾਏ ਸੀ ਨਾ ਤਾਂ ਪਿਛਲੀ ਵਾਰੀ ਕੁਝ ਸਾਡੇ ਐ ਸਮਝ ਲਓ ਮੈਂ ਕਹਾਂਗਾ ਕਿ ਅਣਜਾਣਪਨੇ ਚਲਾ ਲਓ ਆਪਾਂ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਸਫਾਈ ਕਰਨਾ ਚਾਹੁੰਦੇ ਉਹਨਾਂ ਨੇ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਜੀ ਕਪੜਾ ਹੁੰਦਾ ਜਿਹੜਾ ਟੈਂਡਰ 70 ਲੱਖ ਦਾ ਲੱਗਦਾ ਸੀ ਜਿਉ 35 ਦਾ 35 ਲੱਖ ਦਾ ਹੋ ਗਿਆ ਤੋਂ ਅੱਧ ਕੱਟ ਗਿਆ ਉਹਦੇ ਵਿੱਚ ਵੀ ਕਪੜਾ ਉਹਨੂੰ ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਦੀ ਆਫੀਸ਼ੀਅਲੀ ਤੌਰ ਤੇ ਸਫਾਈ ਨਹੀਂ ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਜੀ ਔਰ ਐਸ ਕੀ ਟੈਂਡਰ ਜਿਹੜੇ ਆ ਉਹ ਪ੍ਰਾਪਰ ਤਰੀਕੇ ਨਾਲ ਲੱਗ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਜੀ ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਸਪੈਸ਼ਲ ਕੈਨੇਡਾ ਦਵਾਏ ਨੇ ਜੀ ਬਬਲ ਹੋ ਰਹੀ ਇਹਨਾਂ ਦਾ ਵਾਰਡ ਹੈ ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋਇਆ ਮਾਨ ਸਾਹਿਬ ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਬਿਲਕੁਲ ਨਹੀਂ ਦੇਖੋ ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਅਮਰਜੀਤ ਕੌਰ ਸਾਨੀ ਠੀਕ ਹੈ ਜੀ ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ ਮੁਕਾਰਕ ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਪਾ ਦਿੰਦੇ ਆ ਉਹ ਠੀਕ ਠਾਕ ਕੰਮ ਕਰਨਗੇ ਜੀ ਤੱਕ ਕੋਈ ਪ੍ਰੋਬਲ ਇਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ ਮੈਨੂੰ ਦੱਸੋ ਜੀ ਕੋਈ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਨਹੀਂ ਕੋਈ ਹਾਂ ਬਿਲਕੁਲ ਹਾਂ ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਪਾਈ ਆਓ ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਪਰ ਆਪਾਂ ਇਹ ਸ਼ੁਦੇ ਪਾ ਮੈਂ ਚਾਹੁੰਨਾ ਕਿ ਇਦਾਂ ਇਦਾਂ ਹੋ ਜਵੇ ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ ਐਮਐਲਏ ਸਾਹਿਬ ਫਾਈਨਲ ਇਹ ਗੱਲ ਹੋਈ ਅਸਤੀਫਾ ਤੁਸੀਂ ਲੈ ਲਿਆ ਸਜਾਤਾ ਚਾਵਲਾ ਦਾ ਤੇ ਫਿਲਹਾਲ ਜਿਹੜੀ ਸਾਨੀ ਜਿਹੜੇ ਨੇ ਮੈਡਮ ਸਾਨੀ ਨੇ ਉਹ ਪ੍ਰਧਾਨਗੀ ਦੇ ਕਾਬੂ ਹੈ ਸੀਨੀਅਰ ਮੀਤ ਪ੍ਰਧਾਨ ਨੇ ਹਾਂਜੀ ਉਹ ਉਹ ਪ੍ਰਧਾਨਗੀ ਦੇ ਕਾਬੂ ਜੀ ਜੀ ਇੰਦਾਕਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਕੋਲ ਸਜਾਤਾ ਚਾਵਲਾ ਦਾ ਅਸਤੀਫਾ ਜੇਬ ਚ ਹੈ ਨੀਆ ਅਬ ਦੇਖੋ ਮੇਰੀ ਗੱਲ ਤੁਹਾਡਾ ਬੇਪਰੋਸਗੀ ਦਾ ਮਤਾ ਕੈਨਸਲ ਕਰਨ ਦਾ ਸਿਗਨੇਚਰ ਨਹੀਂ ਮੇਰੀ ਗੱਲ ਸੁਣੋ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜੀ ਜਦੋਂ ਬੇਪਰੋਸਗੀ ਦਾ ਮਤਾ ਕੈਨਸਲ ਹੀ ਹੋ ਗਿਆ ਜੀ ਠੀਕ ਹੈ ਜੀ ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਇਸ ਚੀਜ਼ ਲਈ ਉਹ ਆਲਰੇਡੀ ਹੋ ਹੀ ਗਿਆ ਜੀ ਪਿੱਛੇ ਕੋਈ ਦੱਸੋ ਮੈਨੂੰ ਪਿੱਛੇ ਕੀ ਰਹਿ ਗਿਆ ਥੈਂਕ ਯੂ ਜੀ ਐਮਐਲਏ ਦੇਮਨ ਅਸਲੀ ਜਤਾ ਚਾਵਲਾ ਜੀ ਦਾ ਅਸਲੀ ਬੇਪਰਸੀ ਮਤਾ ਪਾਇਆ ਸੀਗਾ ਉਹ ਇਹਨਾਂ ਨੇ ਸਰ ਉਹਨਾਂ ਦਾ ਅਸਿਕਾ ਮਨਜ਼ੂਰ ਕਰ ਲਿਆ ਔਰ ਸਾਰੇ ਨਾਪੇ ਦੇ ਇਹਨਾਂ ਨੇ ਸੁਨੇ ਇਹਨਾਂ ਨੇ ਇਹ ਪੱਖ ਵਿੱਚ ਫੈਸਲਾ ਲਿੱਤਾ ਸੀ ਇਹਨਾਂ ਤੋਂ ਦਿਲ ਦੀ ਗਹਿਰਾਈਆਂ ਚ ਬਹੁਤ ਬਹੁਤ ਧੰਨਵਾਦ ਕਰਦੇ ਆ ਥੈਂਕ ਯੂ ਸੋ ਮਚ ਸਰ ਸਤਿਕਾਰ ਕਰਦੇ ਰਹਾਂਗੇ ਜਿਹੜਾ ਇਹਨਾਂ ਨੇ ਅੱਜ ਬਹੁਤ ਹੀ ਵਧੀਆ ਇਤਿਹਾਸਿਕ ਫੈਸਲਾ ਲਿਆ ਇਹ ਮੇਰਾ ਖਿਆਲ ਸਾਰੀ ਟਾਈਮ ਯਾਦ ਰਹੂਗਾ ਨਹੀਂ ਕੀ ਹੁੰਦਾ ਹਮੇਸ਼ਾ ਜਿਹੜਾ ਰੂਲਿੰਗ ਪਾਰਟੀ ਵਾਲਾ ਹੁੰਦਾ ਹੈ ਬੰਦਾ ਮਤਲਬ ਕਿ ਉਹ ਇਸ ਪਦਵੀ ਤੇ ਬੈਠੇ ਨੇ ਜਿਵੇਂ ਐਮ ਐਲ ਏ ਸਾਹਿਬ ਬੈਠੇ ਨੇ ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਪਰ ਇਹਨਾਂ ਨੇ ਸਾਡੀ ਸਾਰੇ ਨਾਪੇ ਦੀ ਸੰਗਤ ਦੀ ਬੇਨਤੀ ਮੰਨਦੇ ਹੋਏ ਅਸੀਂ ਸਾਨੂੰ ਜੋ ਇਹਨਾਂ ਨੇ ਕਿਹਾ ਅਸੀਂ ਚਾਹ ਠੀਕ ਹੈ ਜੀ ਉਹਨਾਂ ਦਾ ਇਹ ਕਹਿੰਦੇ ਅਸਤੀਫਾ ਆ ਗਿਆ ਸਾਡੇ ਕੋਲੇ ਇਹਨੂੰ ਅਸਤੀਫੇ ਨੂੰ ਉੱਪਰ ਭੇਜ ਦਾਂਗੇ ਜੋ ਵੀ ਪ੍ਰੋਸੈਸ ਹੁੰਦਾ 10 15 ਦਿਨ ਦਾ ਪ੍ਰੋਸੈਸ ਹੁੰਦਾ ਹੈ ਇਹ ਡੀ ਨੋਟੀਫਾਈ ਡੀ ਨੋਟੀਫਿਕੇਸ਼ਨ ਹੋਣਾ ਹੈ ਪੰਜਾਬ ਸਰਕਾਰ ਦੇ ਕਾਜਟ ਦੇ ਵਿੱਚੋਂ ਅਸੀਂ ਐਮ ਐਲ ਏ ਸਾਹਿਬ ਦੇ ਬਹੁਤ ਹੀ ਧੰਨਵਾਦੀ ਵੀ ਆ ਦਿਲ ਦੇ ਅਗਰਾਂ ਤਾਂ ਉਹ ਜਿਸ ਵੀ ਪਰਸਨ ਨੂੰ ਇਹ ਜਿਸ ਨੂੰ ਵੀ ਅਹੁਦੇ ਤੇ ਬਿਠਾਉਣਾ ਚਾਹੋਗੇ ਅਸੀਂ ਸਾਰੇ ਹੀ ਵੱਖ-ਵੱਖ ਪਾਰਟੀਆਂ ਦੇ ਜਿਹੜੇ ਐਮਸੀ ਸਾਹਿਬਾਨ ਆ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਜਿੱਥੇ ਵੀ ਸਾ ਤੋਂ ਕੋਈ ਵੀ ਸਹਿਯੋਗ ਮੰਗਣਗੇ ਉਹ ਸਹਿਯੋਗ ਦੇਣ ਲਈ ਹਰ ਤਰ੍ਹਾਂ ਤਿਆਰ ਹੋਵਾਂਗੇ ਅਸੀਂ ਦੁਬਾਰਾ ਫੇਰ ਐਮਐਲਏ ਸਾਹਿਬ ਦਾ ਸਾਡੇ ਦੀਪਾ ਰਾਮਗੜ੍ਹ ਜੀ ਦਾ ਮਨਪ੍ਰੀਤ ਜੀ ਦਾ ਗੁਲਾਮ ਮਾਨ ਜੀ ਦਾ ਤੇ ਸਾਰੇ ਕੌਂਸਲਰਾਂ ਦਾ ਜਲਦੀਆਂ ਕਰਾਇਆਂ ਨੂੰ ਧੰਨਵਾਦ ਕਰਦੇ ਆਂ ਐਮਐਲਏ ਸਾਹਿਬ ਦਾ ਦੁਬਾਰਾ ਫੇਰ ਧੰਨਵਾਦ ਕਰਦੇ ਆਂ ਜਿਹੜਾ ਕੀ ਉਹਨਾਂ ਨੇ ਸਾਡੀ ਬੇਨਤੀ ਮੰਨਦੇ ਹੋਏ ਸ਼੍ਰੀਮਤੀ ਸੁਜਾਤਾ ਚਾਵਲਾ ਦਾ ਅਸਤੀਫਾ ਲੈ ਲਿਆ ਤੇ ਅਗਲੇ ਜਿਹੜਾ ਕੰਮ ਹੈ ਜਿਹੜਾ ਉਹ ਉੱਪਰ ਸਰਕਾਰ ਨੂੰ ਭੇਜਿਆ ਜਾਂਦਾ ਐਨਾ ਕਹਿਣਾ ਮੈਂ ਧੰਨਵਾਦ ਸਾਰੇ ਇੱਕ ਛੋੜ